ਆਪਣਾ ਆਪਣਾ ਸਮਾਨ ਦੁਕਾਨ ਦੇ ਅੰਦਰ ਕਰ ਲੈਣ, ਕਿਸੇ ਕਿਸਮ ਦੀ ਇਨਕਰੋਚਮੈਂਟ ਨਹੀਂ ਹੋਣੀ ਚਾਹੀਦੀ। ਤੇ ਆਪਣਾ ਕੂੜੇ ਵਾਸਤੇ ਆਪਣੀ ਆਪਣੀ ਦੁਕਾਨ 'ਤੇ ਡਸਟਬਿਨ ਲਗਾਉਣ, ਦੁਕਾਨ ਦਾ ਕੂੜਾ ਬਾਹਰ ਨਾ ਸੁੱਟਣ। ਕਾਰਪੋਰੇਸ਼ਨ ਦੀ ਟਰਾਲੀ ਜਦੋਂ ਆਉਂਦੀ ਹੈ ਤੇ ਉਹਦੇ ਅੰਦਰ ਕੂੜਾ ਪਾਉਣ ਔਰ ਕੋਈ ਵੀ ਇਨਕਰੋਚਮੈਂਟ ਨਹੀਂ ਹੋਣੀ ਚਾਹੀਦੀ ਸਾਨੂੰ।
ਅਸੀਂ ਪਹੁੰਚੇ ਹਾਂ ਗਾਂਧੀ ਚੌਂਕ ਬਟਾਲਾ, ਜਿੱਥੇ ਐਸਡੀਐਮ ਬਟਾਲਾ ਵੱਲੋਂ ਜਲੰਧਰ ਰੋਡ ਅਤੇ ਗੁਰਦਾਸਪੁਰ ਰੋਡ ਨਜ਼ਦੀਕ ਬੱਸ ਸਟੈਂਡ ਬਟਾਲਾ ਵਿਖੇ ਨਗਰ ਨਿਗਮ ਦੀ ਟੀਮ ਅਤੇ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਦੁਕਾਨਾਂ ਅੱਗੋਂ ਨਾਜਾਇਜ਼ ਕਬਜ਼ੇ ਹਟਾਏ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਟ੍ਰੈਫਿਕ ਸੰਬੰਧੀ ਬਹੁਤ ਮੁਸ਼ਕਿਲ ਆਉਂਦੀ ਸੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਬਜ਼ੇ ਹਟਾਏ ਗਏ ਹਨ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ।
ਹਾਂਜੀ, ਬਟਾਲਾ ਵਿਖੇ ਜੋ ਸ਼ਹਿਰ ਦੇ ਅੰਦਰ ਇਨਕਰੋਚਮੈਂਟ ਹੈ, ਉਹਦੇ ਵਾਸਤੇ ਅਸੀਂ ਅਭਿਆਨ ਸ਼ੁਰੂ ਕੀਤਾ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਔਰ as a commissioner Municipal Corporation Batala ਮੈਂ ਖੁਦ ਸਾਰੀ ਟੀਮ ਦੇ ਨਾਲ ਇਹਨੂੰ ਦੁਕਾਨਦਾਰਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਆਪਣਾ ਆਪਣਾ ਸਮਾਨ ਅੰਦਰ ਰੱਖੋ ਤਾਂ ਕਿ ਜਿਹੜੀ ਟ੍ਰੈਫਿਕ ਦੀ ਕੰਜੈਸ਼ਨ ਹੈ, ਇਹਨੂੰ ਦੂਰ ਕੀਤਾ ਜਾ ਸਕੇ। ਬਹੁਤ ਟ੍ਰੈਫਿਕ ਦੀ ਪ੍ਰੋਬਲਮ ਹੈ ਇੱਥੇ ਸ਼ਹਿਰ ਦੇ ਅੰਦਰ। ਤੇ ਦੂਸਰਾ ਅਸੀਂ ਬੇਨਤੀ ਕਰ ਰਹੇ ਹਾਂ ਕਿ ਆਪਣਾ ਆਪਣਾ ਡਸਟਬਿਨ ਲਗਾਉਣ, ਦੁਕਾਨਾਂ ਦਾ ਕੂੜਾ ਸੜਕਾਂ ਤੇ ਨਾ ਸੁੱਟਣ, ਮਿਊਨਿਸਪਲ ਕਾਰਪੋਰੇਸ਼ਨ ਦੀ ਜਦੋਂ ਟਰਾਲੀ ਆਉਂਦੀ ਹੈ ਤੇ ਉਹਦੇ ਅੰਦਰ ਡਸਟਬਿਨ ਦਾ ਕੂੜਾ ਸੁੱਟਣ ਤਾਂ ਕਿ ਸ਼ਹਿਰ ਦੇ ਅੰਦਰ ਸਾਫ਼ ਸਫਾਈ ਰੱਖਣ 'ਚ ਸਾਨੂੰ ਸਹਿਯੋਗ ਮਿਲ ਸਕੇ। ਤੇ ਇਸ ਵਾਸਤੇ ਅੱਜ ਅਸੀਂ ਸਾਰੇ ਇਸ ਤੇ ਕੰਮ ਕਰ ਰਹੇ ਹਾਂ ਤੇ ਸਾਨੂੰ ਸਹਿਯੋਗ ਦੇ ਰਹੇ ਦੁਕਾਨਦਾਰ ਸਾਰੇ ਔਰ ਕੋਆਪਰੇਟ ਕਰ ਰਹੇ ਆ। ਤੇ ਅਸੀਂ ਇਹ ਆਸ ਰੱਖਦੇ ਹਾਂ ਕਿ ਸਾਰੇ ਇਸੇ ਤਰ੍ਹਾਂ ਆਪਣਾ ਸਮਾਨ ਅੰਦਰ ਰੱਖਣ ਤੇ ਸ਼ਹਿਰ 'ਚ ਕੋਈ ਪ੍ਰੋਬਲਮ ਨਾ ਆਵੇ ਕਿਸੇ ਕਿਸਮ ਦੀ।
ਲੰਬੇ ਸਮੇਂ ਤੋਂ ਇਨਕਰੋਚਮੈਂਟ ਇੱਥੇ ਕੀਤੀ ਜਾ ਰਹੀ ਹੈ। ਪੁਲਿਸ ਵਾਲੇ ਵੀ, ਸਾਡੇ ਟ੍ਰੈਫਿਕ ਵਾਲੇ, ਨਗਰ ਪਾਲਿਕਾ ਵਾਲੇ ਆਉਂਦੇ ਨੇ, ਅਗਲੇ ਦਿਨ ਫਿਰ ਇਸ ਤਰ੍ਹਾਂ ਹੀ ਲੱਗ ਜਾਂਦੇ ਨੇ।
ਅਸੀਂ ਇਹੀ ਬੇਨਤੀ ਕੀਤੀ ਸਾਰਿਆਂ ਨੂੰ ਕਿ ਇਹ ਨਾ ਹੋਵੇ ਕਿ ਸਾਡੇ ਜਾਣ ਤੋਂ ਬਾਅਦ ਦੁਬਾਰਾ ਤੁਸੀਂ ਇਨਕਰੋਚਮੈਂਟ ਕਰੋ, ਕਿਉਂਕਿ ਅਸੀਂ ਹੁਣ ਰਿਕੁਐਸਟ ਕੀਤੀ ਹੈ, ਕਿਸੇ ਦੇ ਖਿਲਾਫ ਕੋਈ ਲੀਗਲ ਕਾਰਵਾਈ ਨਹੀਂ ਕੀਤੀ ਅਸੀਂ। ਤੇ ਅਸੀਂ ਇਹੀ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਨੈਕਸਟ ਟਾਈਮ ਫਿਰ ਸਾਨੂੰ ਕਾਰਵਾਈ ਕਰਨੀ ਪਏਗੀ, ਪਿਊਨਿਟਿਵ ਐਕਸ਼ਨ ਲੈਣਾ ਪਏਗਾ ਸਾਨੂੰ।
ਸਰ, ਕਿੱਥੋਂ ਲੈ ਕੇ ਕਿੱਥੋਂ ਤੱਕ ਦੀਆਂ ਦੁਕਾਨਾਂ ਦੀ ਇਨਕਰੋਚਮੈਂਟ ਹਟਾਈ ਹੈ?
ਅੱਜ ਅਸੀਂ ਇਹ ਜਿਹੜਾ ਚੌਂਕ ਹੈ, ਇੱਥੋਂ ਲੈ ਕੇ ਜਲੰਧਰ ਰੋਡ ਤੇ ਅਸੀਂ ਅਗਲੇ ਚੌਂਕ ਤੱਕ ਗਏ ਹਾਂ ਤੇ ਹੁਣ ਆ ਬੱਸ ਸਟੈਂਡ ਦੇ ਲਾਗੇ ਕਰ ਰਹੇ ਹਾਂ ਰਿਮੂਵ ਅਸੀਂ।
ਪੱਕੇ ਕਬਜ਼ੇ ਵੀ ਹਟਾਏ ਗਏ ਨੇ?
ਹਾਂਜੀ, ਕੁਝ ਨੂੰ ਵਾਰਨਿੰਗ ਕੀਤਾ ਹੈ, ਕੁਝ ਛੋਟੀ ਮੋਟੀ ਇਨਕਰੋਚਮੈਂਟ ਹਟਾਈ ਹੈ ਤੇ ਸਾਰਿਆਂ ਨੂੰ ਕਹਿਤਾ ਕਿ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਆਪਣੀ ਆਪਣੀ ਇਨਕਰੋਚਮੈਂਟ ਆਪ ਹਟਾ ਲਓ, ਨਹੀਂ ਤੇ ਇਸ ਤੋਂ ਬਾਅਦ ਫਿਰ ਅਸੀਂ ਕਾਰਵਾਈ ਕਰਾਂਗੇ।
ਅੱਜ ਸਾਡੇ ਮਾਨਯੋਗ ਐਸਡੀਐਮ ਸਾਹਿਬ ਬਟਾਲਾ ਮਿਊਨਿਸਪਲ ਕਮੇਟੀ ਦੇ ਕਰਮਚਾਰੀਆਂ ਨੂੰ ਨਾਲ ਲੈ ਕੇ, ਨਾਲ ਹੀ ਪੁਲਿਸ ਟੀਮ ਹੈ, ਟ੍ਰੈਫਿਕ ਟੀਮ ਹੈ ਸਾਰੀ ਜੀ, ਜਿਹੜੇ ਨਜਾਇਜ਼ ਕਬਜ਼ੇ ਹੋਏ ਪਿਛਲੇ ਕਈ ਸਮੇਂ ਤੋਂ, ਪੁਰਾਣੇ ਸਮੇਂ ਤੋਂ ਹੋਏ ਸੀ, ਉਹ ਐਸਡੀਐਮ ਸਾਹਿਬ ਨੇ ਅੱਜ ਨਾਲ ਸਾਨੂੰ ਲੈ ਕੇ ਤੇ ਸਾਰਾ ਉਪਰਾਲਾ ਕੀਤਾ ਤੇ ਨਜਾਇਜ਼ ਕਬਜ਼ੇ ਬੱਸ ਸਟੈਂਡ ਤੋਂ ਲੱਗ ਕੇ ਸੁੱਖਾ ਸਿੰਘ ਚੌਂਕ, ਸੁੱਖਾ ਸਿੰਘ ਚੌਂਕ ਤੋਂ ਲੱਗ ਕੇ ਗੁਰਦਾਸਪੁਰ ਰੋਡ ਤੱਕ ਅੱਜ ਵਿਸ਼ੇਸ਼ ਤੌਰ ਤੇ ਪੱਕੇ ਤੌਰ ਤੇ ਜਿਹੜਾ ਇਹਨਾਂ ਨੂੰ ਮਤਲਬ ਬੰਦ ਕਰ ਦਿੱਤਾ, ਜਿਹੜਾ ਨਜਾਇਜ਼ ਕਬਜ਼ੇ ਚੁੱਕ ਦਿੱਤੇ ਨੇ। ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਨੇ ਇਹ ਹੁਕਮ ਕਈਆਂ ਦਿਨਾਂ ਦੇ ਲਾਏ ਸੀ, ਪਰ ਹੌਲੀ ਹੌਲੀ ਕਰਦਿਆਂ ਇਹਨਾਂ ਨੂੰ ਅੱਜ ਸਿਰੇ ਚਾੜ੍ਹਨ ਡਏ ਆ ਜੀ।
ਸਰ, 30-40 ਸਾਲ ਤੋਂ ਕਬਜ਼ੇ ਨੇ, ਕਿਆ ਇੱਕ ਦਿਨ 'ਚ ਹਟਾਏ ਜਾਣਗੇ ਕਬਜ਼ੇ ਇਹ?
ਰੱਬ ਦੀ ਕਿਰਪਾ ਚਾਹੀਦੀ, ਤੁਰ ਪਈ ਜਿਹੜੇ ਕੰਮ ਨੂੰ ਹੋ ਜਾਂਦਾ ਤਕਰੀਬਨ। ਵੱਡੇ ਅਫਸਰਾਂ ਦੇ ਹੁਕਮ ਨੇ ਵੀ ਨਜਾਇਜ਼ ਕਬਜ਼ੇ ਹਟਾਉਣੇ ਆ।
ਇਹ ਜਿਹੜੇ ਕਬਜ਼ੇ ਕੀਤੇ ਆ, ਇਹਦੇ ਨਾਲ ਕਿਹਨੂੰ ਰਾਹਤ ਮਿਲੇਗੀ? ਰਾਹਗੀਰਾਂ ਨੂੰ ਮਿਲੇਗੀ ਕਿ ਜਾਂ ਟ੍ਰੈਫਿਕ ਨੂੰ ਮਿਲੇਗੀ?
ਨਹੀਂ, ਹਰ ਇੱਕ ਨੂੰ, ਰਾਹਗੀਰ ਨੂੰ ਮਿਲੇਗੀ, ਟ੍ਰੈਫਿਕ ਨੂੰ ਮਿਲੇਗੀ, ਸਾਰਿਆਂ ਨੂੰ ਸੁੱਖ ਮਿਲੇਗਾ ਇਸ ਗੱਲ ਦਾ ਜੀ।
ਸਰ, ਬਟਾਲੇ 'ਚ ਟ੍ਰੈਫਿਕ ਦੀ ਸਮੱਸਿਆ, ਉਹ ਕਿਸ ਤਰ੍ਹਾਂ ਹੱਲ ਕਰਨ ਜਾ ਰਹੇ ਹੋ?
ਟ੍ਰੈਫਿਕ ਦੀ ਸਮੱਸਿਆ ਲਈ ਵੱਖ-ਵੱਖ ਤਰੀਕੇ ਵਰਤੇ ਜਾਂਦੇ ਨੇ, ਜਿਵੇਂ ਅੱਜ ਕੀਤਾ ਹੈ, ਇਸ ਤਰ੍ਹਾਂ ਲਗਾਤਾਰ ਪਿਛਲੇ 2 ਮਹੀਨਿਆਂ ਤੋਂ, 3 ਤੋਂ ਲਗਾਤਾਰ ਹੀ ਹੋ ਰਿਹਾ ਜੀ। ਤੇ ਅੱਜ ਦੇ ਫਿਰ ਵੱਡੇ ਅਫਸਰ ਹੀ ਨਾਲ ਐਸਡੀਐਮ ਸਾਹਿਬ, ਅੱਜ ਫਿਰ ਜੋਬ ਪੂਰੇ ਮਤਲਬ ਤਰੀਕੇ ਨਾਲ ਕੀਤਾ ਗਿਆ ਜੀ।